ਮਾ ਜੋ ਕਮਿਸ਼ਨਰ ਪੁਲਿਸ ਸੀ ਗਰਫੀ ਸਿੰਗਾਪੁਰਲ IPS ਪੁਲਰੀਅ ਵਿਸ਼ੇਸ ਰਕਾ ਤੇ ਅਸੀਂ ਇਹ ਜੋ ਚਾਈਨਾ ਡੋਰ ਹੈ ਜਿਹਨੂੰ ਖੁਨੀ ਡੋਰ ਵੀ ਕਿਹਾ ਜਾਂਦਾ ਉਹਦੇ ਢਲਾਫ ਅਸੀਂ ਇੱਕ ਸਪੈਸ਼ਲ ਮੇਮ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਦਤ ਨਾਲ ਕੋਠਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇ ਤੇ ਹੀ ਵਾਚ ਕੀਤਾ ਵਾਚ ਕਰਦੇ ਕਰਦੇ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਠੰਗੜੋਂ ਤੋਂ ਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛ ਗਈ ਸੀ ਜ਼ਾਕ ਤੇ ਜਿੱਥੋਂ ਉਹ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇ ਤੇ ਇਹ ਕਾਰਵਾਈ ਕੀਤੀ ਹੈ ਜਿਹਦੇ ਵਿੱਚ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ ਕਠਾਰਾ ਗੇਟ ਦੀ ਮਾਮਲੇ ਚ ਮਾਮਲਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ ਸਨੋ ਸ਼ਰੇਸ਼ ਕੁਮਾਰ ਵਾਸੀ ਜਿਹੜਾ ਟਾਕੜੀ ਕਲਾ ਰਹਿਣ ਵਾਲਾ ਹੈ ਇਹਦੇ ਕੋਲੋਂ ਅਸੀਂ 32 ਘਟੂਰ ਜਿਹੜੇ ਬਰਾਮਦ ਕੀਤੇ ਸੀ ਤੇ ਦੂਸਰੇ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟਰੌਂ ਦੀ ਸਰਦਾਰ ਨਾਲ ਜਿਹੜੇ ਬੱਚੇ ਕਾ ਪਹੁੰਚਦੇ ਸੀ ਉਹਨਾਂ ਦੀ ਪੁਸ਼ਕਿਸ ਹਜ਼ਾਰ ਤੇ ਅਸੀਂ ਜਿਹੜਾ ਮਕਦਮਾ ਨੰਬਰ 231 ਅੱਜ ਦੀ ਡੇਟ ਦਾ 91224 ਦਾ ਸਾਰਾ ਗੇਟ ਦੀ ਮਵਜੂਦਗੀ ਦਰਜ ਕੀਤਾ ਜਿਹਦੇ ਵਿੱਚ ਅਸੀਂ 72 ਗਟੂ ਰਿਕਵਰ ਕੀਤੇ ਆ ਮਨੋਚ ਮਨੋਚ ਸ਼ਰਮਾ ਐਲਿਸ ਮੋਨੋ ਚਲੋ ਪਰ ਸਿੰਘ ਰਾਜ ਵਾਸੀ ਹੈ ਕੋਲਕਤਿਆ ਵਾਲੀ ਗੁਲ ਦਾ ਰਹਿਣ ਵਾਲਾ ਹੈ ਇਹਨਾਂ ਕੋ ਅਸੀਂ ਦੋਨਾਂ ਕੋ 172 ਗਟੂ ਤੇ 1 ਬਤੀ ਗਟੂ ਕਾਬੂ ਪਰ 31 ਗਟੂ 3200 ਪਤੀ ਘਟੂ ਕਾਬੂ ਵਰਗੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਏਜਟ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿਉਂਕਿ ਛੋਟੀ ਉਮਰ ਦੇ ਸੀਗੇ ਉਹਨਾਂ ਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨਾਂ ਨੂੰ ਛੱਡਿਆ ਗਿਆ ਹੈ ਵੀ ਅਗਰ ਉਹਨਾਂ ਨੂੰ ਵੀ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚਾਇਨਾ ਟੂਰ ਦੇ ਨਾਲ ਆਪਣੇ ਪਤੰਗਾ ਟਾਊਨ ਦੇ ਤੇ ਉਹਨਾਂ ਨੂੰ ਕਾਬੂ ਵਰਗੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੇਕਰ ਉਹ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਇਹ ਇਸ ਦਾ ਕਾਫੀ ਸਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਤੇ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਸਾਨੂੰ ਦਿੱਤੀ ਹੈ ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਤੇ ਤੁਸੀਂ ਇਹ ਚਾਇਨਾ ਟੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਟੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਆ ਲੋਕਾਂ ਦੇ ਫਿਜ਼ੀਕਲ ਨੁਕਸਾਨ ਵੀ ਹੋ ਚੁੱਕੇ ਨੇ इवन ਇਸ ਸਾਲ ਦੇ ਵਿੱਚ ਵੀ ਇੱਕ ਮੌਤ ਵੀ ਹੋ ਚੁੱਕੀ ਹੈ ਸਾਡੇ ਹੁਣੇ ਸਿਸਿਜਨ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਥੋਂ ਗ੍ਰੇਸ ਕਰੋ ਕਿ ਜੇ ਆਪਾਂ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਤੇ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਾਇਆ ਜਾਵੇ ਖੁਬਈ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਤਾਂ ਇਸ ਦੀ ਪਰਵਾਹੀ ਨਹੀਂ ਕਰਾਉਂਦੇ ਇਸ ਲਈ ਮੈਂ ਇਹ ਵੀ ਕਰੂਗਾ ਵੀ ਕੁਝੀਰ ਤੋਂ ਕਰੀ ਸਾਂ